ਪੰਜਾਬ ਦੇ ਵਿੱਚ ਐਸੇ ਵੀ ਸਕੂਲ ਚੱਲ ਰਹੇ ਸੀਗੇ ਜਿਨ੍ਹਾਂ ਦੇ ਵਿੱਚ ਚਾਰ ਦੀਵਾਰੀ ਤੱਕ ਨਹੀਂ ਸੀਗੀ। ਚਾਰ ਦੀਵਾਰੀ ਨਾ ਹੋਣ ਕਰਕੇ ਪਸ਼ੂ ਅੰਦਰ ਘੁੰਮਦੇ ਸੀ, ਜਿਨ੍ਹਾਂ 'ਚ ਕਲਾਸਰੂਮ ਦੇ ਵਿੱਚ ਬੈਠਣ ਨੂੰ ਫਰਨੀਚਰ ਤੱਕ ਜਿਹੜਾ ਅਵੇਲੇਬਲ ਨਹੀਂ ਸੀਗਾ। 2022 ਦੇ ਵਿੱਚ ਆਪਾਂ ਸਭ ਨੇ ਮਿਲ ਕੇ ਪੰਜਾਬ ਦੇ ਵਿੱਚ ਇੱਕ ਬਦਲਾਅ ਦੀ ਲੜਾਈ ਲੜੀ ਕਿ ਅਸੀਂ ਆਪਣੇ ਗਵਰਨਮੈਂਟ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਇਸ ਕੰਪੀਟੀਸ਼ਨ ਦੇ ਯੁੱਗ ਦੇ ਵਿੱਚ ਗੈਰ ਸਰਕਾਰੀ ਸਕੂਲਾਂ ਦੇ ਬਰਾਬਰ ਲੈ ਕੇ ਜਾਵਾਂਗੇ, ਗੈਰ ਸਰਕਾਰੀ ਸਕੂਲਾਂ ਦੇ ਨਾਲੋਂ ਵਧੀਆ ਬਣਾਵਾਂਗੇ, ਜਿਵੇਂ ਕਿ ਦਿੱਲੀ ਦੇ ਵਿੱਚ ਪਹਿਲਾਂ ਮਨੀਸ਼ ਸਿਸੋਦੀਆ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਸੀਗਾ। ਜੇਕਰ ਪੰਜਾਬ ਦੇ ਵਿੱਚ 20,000 ਸਕੂਲ ਚੱਲਦੇ ਨੇ ਜਿਨ੍ਹਾਂ 'ਚ 28 ਲੱਖ ਬੱਚੇ ਪੜ੍ਹਦੇ ਆ, ਅੱਜ ਉਹਨਾਂ 'ਚ ਕੋਈ ਸਕੂਲ ਚਾਰ ਦੀਵਾਰੀ ਤੋਂ ਬਿਨਾਂ ਨਹੀਂ ਛੱਡਿਆ ਗਿਆ। ਵਾਈਫਾਈ ਦੇ ਕਨੈਕਸ਼ਨ, ਚੰਗਾ ਫਰਨੀਚਰ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ ਇਹਨਾਂ ਸਕੂਲਾਂ ਦੇ ਵਿੱਚ ਦਿੱਤੇ ਗਏ। ਇੱਥੇ ਪਿੰਡਾਂ ਦੀਆਂ ਪੰਚਾਇਤਾਂ ਬੈਠੀਆਂ, ਮਾਪੇ ਬੈਠੇ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਵਾਰ ਸਵੈ ਪੜਚੋਲ ਕਰਕੇ ਦੇਖਣ ਕਿ ਕਦੇ ਕਿਸੇ ਨੇ ਸੋਚਿਆ ਸੀਗਾ ਕਿ ਗਵਰਨਮੈਂਟ ਸਕੂਲ ਦੇ ਵਿੱਚ ਵੀ, ਕਿਉਂਕਿ ਜੋ ਕਰਦੇ ਸੀ ਅਧਿਆਪਕ ਕਰਦੇ ਸੀਗੇ, ਕਿ ਗਵਰਨਮੈਂਟ ਸਕੂਲਾਂ ਦੇ ਵਿੱਚ ਵੀ, ਸੀਨੀਅਰ ਸੈਕੰਡਰੀ ਸਕੂਲਾਂ ਦੇ ਖਾਸ ਤੌਰ ਤੇ, ਕਿ ਉੱਥੇ ਵੀ ਸਿਕਿਉਰਿਟੀ ਗਾਰਡ ਹੋਏਗਾ, ਹੋ ਸਕਦਾ? ਕਦੇ ਕਦੇ ਕਿਸੇ ਨੇ ਸੋਚਿਆ ਸੀਗਾ ਕਿ ਉੱਥੇ ਵੀ ਗੈਰ ਸਰਕਾਰੀ ਸਕੂਲਾਂ ਦੇ ਵਾਂਗੂ ਕੈਂਪਸ ਮੈਨੇਜਰ ਹੋਏਗਾ? ਇਹ ਇਸੇ ਕਰਕੇ ਜੇ ਪਿਛਲੇ ਸਮੇਂ ਦੇ ਵਿੱਚ ਇੰਨੀਆਂ ਸਹੂਲਤਾਂ ਇਹਨਾਂ ਸਕੂਲਾਂ ਦੇ ਵਿੱਚ ਦਿੱਤੀਆਂ ਗਈਆਂ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ, ਇਸੇ ਕਰਕੇ 189 ਬੱਚੇ ਗਵਰਨਮੈਂਟ ਸਕੂਲਾਂ ਦੇ, 189 ਬੱਚੇ, ਉਹਨਾਂ ਨੇ JEE ਦਾ ਜਿਹੜਾ ਮੇਨ ਟੈਸਟ ਹੈ ਉਹ ਕਲੀਅਰ ਕੀਤਾ 189 ਬੱਚਿਆਂ ਨੇ। ਤੁਹਾਡੇ ਗਵਰਨਮੈਂਟ ਸਕੂਲ ਦੇ ਵਿੱਚ ਅੱਜ ਜਿੰਨੀ ਸੋਹਣੀ ਲਾਇਬ੍ਰੇਰੀ ਬਣੀ ਹੈ, ਜਿੰਨਾ ਸੋਹਣਾ ਰੀਡਿੰਗ ਹਾਲ ਲਾਇਬ੍ਰੇਰੀ ਦਾ ਤੁਹਾਡੇ ਸਕੂਲ ਦੇ ਵਿੱਚ ਬਣਿਆ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਗੈਰ ਸਰਕਾਰੀ ਸਕੂਲ ਦੇ ਵਿੱਚ ਵੀ ਇੰਨਾ ਜਿਹੜਾ ਸੋਹਣਾ ਲਾਇਬ੍ਰੇਰੀ ਹੈ ਉਹ ਨਹੀਂ ਹੋਣੀ ਹੈ। ਇਹਦੇ ਲਈ ਤੁਹਾਨੂੰ ਔਰ ਤੁਹਾਡੇ ਸਟਾਫ ਨੂੰ ਮੁਬਾਰਕਬਾਦ। ਔਰ 3 ਸਾਲ ਦੇ ਸਮੇਂ ਦੇ ਵਿੱਚ ਸਿਰਫ ਲਾਇਬ੍ਰੇਰੀ ਨਹੀਂ, ਸਗੋਂ 21 ਲੱਖ ਰੁਪਇਆ ਤੁਹਾਡੇ ਗਵਰਨਮੈਂਟ ਹਾਈ ਸਕੂਲ ਸਸਕੌਰ ਦੇ ਵਿੱਚ ਖਰਚ ਹੋਇਆ। ਔਰ ਇਦਾਂ ਹੀ ਸਾਰਿਆਂ ਸਕੂਲਾਂ ਦੇ ਵਿੱਚ, ਜੇਕਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੇ ਗਵਰਨਮੈਂਟ ਪ੍ਰਾਇਮਰੀ ਸਕੂਲ ਚਨੌਲੀ ਦੀ ਮਿਲਾ ਕੇ ਗੱਲ ਕਰ ਲਈਏ, ਜਿੱਥੇ ਅਸੀਂ ਪਰਸੋਂ ਸੀਗੇ, ਉੱਥੇ 60 ਲੱਖ ਰੁਪਇਆ ਖਰਚ ਹੋਇਆ। ਤੁਹਾਡੇ ਸਕੂਲ ਦੇ ਵਿੱਚ 21 ਲੱਖ ਰੁਪਇਆ ਖਰਚ ਹੋਇਆ। ਸੋ ਏਦਾਂ ਹੀ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਪਿਛਲੇ ਸਮੇਂ ਦੇ ਤੇ ਪਿਛਲੇ 2.5-3 ਸਾਲ ਦੇ ਸਮੇਂ ਦੇ ਵਿੱਚ ਪੂਰੀ ਮਿਹਨਤ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ ਇਹਨਾਂ ਸਕੂਲਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ।